ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਜਿਹੜਾ ਕਿ ਹੁਣ ਮੁੜ ਤੋਂ ਕਿਸਾਨਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਕੱਲ ਉਹਨਾਂ ਨੂੰ ਛੁੱਟੀ ਮਿਲੀ ਤੇ ਛੁੱਟੀ ਤੋਂ ਬਾਅਦ ਹੁਣ ਵੱਡੇ ਇਕੱਠ ਦਾ ਐਲਾਨ ਹੋ ਚੁੱਕਿਆ ਹੈ ਤੇ ਕੱਲ ਨੂੰ ਜਿਹੜਾ ਕਿ ਕਿਸਾਨ ਜਥੇਬੰਦੀਆਂ ਮੁੜ ਤੋਂ ਵੱਡੇ ਇਕੱਠ ਦਾ ਰਿਕਾਰਡ ਤੋੜਨਗੀਆਂ, ਮਹਾਪੰਚਾਇਤ ਦਾ ਸੱਦਾ ਦਿੱਤਾ ਗਿਆ ਹੈ ਤੇ ਉੱਥੇ ਹੀ ਸਰਕਾਰ ਨੂੰ ਮੁੜ ਤੋਂ ਲਲਕਾਰਿਆ ਜਾ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਕੁਝ ਪੰਜਾਬ ਸਰਕਾਰ ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਹੈ ਜਿਹੜੀ ਕਿ ਪ੍ਰਧਾਨ ਸਾਹਿਬ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਕੱਲ ਪਿੰਡ ਡੱਲੇਵਾਲ ਦੇ ਵਿੱਚ ਜਿਹੜਾ ਕਿ ਇੱਕ ਵੱਡਾ ਇਕੱਠ ਹੋਣ ਜਾ ਰਿਹਾ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਜਗਜੀਤ ਸਿੰਘ ਡੱਲੇਵਾਲ ਦਾ ਹੋਰ ਕੀ ਕੁਝ ਕਹਿਣਾ।
ਡੱਲੇਵਾਲ ਪਿੰਡ ਦੀ ਸਮੁੱਚੀ ਸੰਗਤ ਨੇ, ਸਾਡੀਆਂ ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਨੌਜਵਾਨਾਂ ਨੇ ਉਹ ਹੁਕਮ ਨੂੰ ਮੰਨਿਆ, ਬਾਖੂਬੀ ਨਿਭਾਇਆ। ਉਹਨਾਂ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਤੇ ਪ੍ਰਸ਼ਾਸਨ ਹਮਲਾ ਕਰ ਰਿਹਾ ਸੀ, ਦਬਾਅ ਬਣਾ ਰਿਹਾ ਸੀ, ਡਰਾ ਰਿਹਾ ਸੀ, ਮੈਂ ਧੰਨਵਾਦੀ ਹਾਂ ਮੈਂ ਫਿਰ ਸਾਰੀਆਂ ਸੰਗਤਾਂ ਦਾ, ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ, ਮੇਰੇ ਨੌਜਵਾਨ, ਮੇਰੇ ਬਜ਼ੁਰਗ, ਜਿਨ੍ਹਾਂ ਨੇ ਉਸ ਵੇਲੇ ਹੌਸਲਾ ਬਣਾ ਕੇ ਰੱਖਿਆ, ਪਰਵਾਹ ਨਹੀਂ ਕੀਤੀ, ਤਕੜੇ ਹੋ ਕੇ ਟੱਕਰਾ ਲਿਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਮੇਰਾ ਰੋਮ ਰੋਮ ਰਿਣੀ। ਦੂਸਰਾ, ਕਾਕਾ ਸਾਹਿਬ ਨੇ ਗੱਲ ਕੀਤੀ, ਅਭਿਮਨਿਊ ਕੋਹਾੜ ਨੇ ਗੱਲ ਕੀਤੀ। ਦੇਖੋ, ਜਿਸ ਵੇਲੇ ਆਪਾਂ ਇਹ ਸਟੈਪ ਚੱਕਣ ਲੱਗੇ ਸੀ, ਇਹ ਕਿਉਂ ਚੱਕਿਆ? ਐਵੇਂ ਨਹੀਂ ਚੱਕਿਆ ਸੀ, ਸਾਨੂੰ ਦਿਸਦਾ ਸੀ। ਅਭਿਮਨਿਊ ਨੇ ਗੱਲ ਕਹੀ ਹੈ ਨਾ ਕਿ ਬਈ ਡਬਲਯੂ ਟੀ ਓ, ਇਹ ਤੁਹਾਡੀ ਸਮਝ 'ਚ ਨਹੀਂ ਆਉਣਾ ਡਬਲਯੂ ਟੀ ਓ ਕੀ ਫੰਡਾ ਹੈ। ਮੈਂ ਤੁਹਾਨੂੰ ਮੋਟੀ ਗੱਲ ਦੱਸਦਾ। ਅਮਰੀਕਾ ਆਪਦੀ ਮਰਜ਼ੀ ਦੇ ਨਾਲ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਹਕੀਕਤ ਗੱਲ ਇਹ ਹੈ। ਤੇ ਧਰਤੀ ਤੇ ਕਬਜ਼ਾ ਕਰਨ ਦੇ ਲਈ ਜ਼ਰੂਰੀ ਹੈ ਕਿ ਇੱਥੋਂ ਦੇ ਕਿਸਾਨਾਂ ਤੋਂ ਜ਼ਮੀਨ ਛਡਾਈ ਜਾਏ। ਉਹਨੂੰ ਛਡਾਉਣ ਦੇ ਲਈ ਬਹੁਤ ਚਿਰ ਤੋਂ ਲੱਗੇ ਹੋਏ ਨੇ। ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ ਕਿ ਉਹਨਾਂ ਨੇ ਕਿਹਾ ਕਿ ਵੀ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਦੁੱਧ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਪੋਲਟਰੀ ਪ੍ਰੋਡਕਟ ਨੇ, ਉਹਨਾਂ ਤੇ ਤੁਸੀਂ ਟੈਕਸ ਨਹੀਂ ਲਾਓਗੇ। ਇਹਦਾ ਮਤਲਬ ਜੇ ਟੈਕਸ ਨਹੀਂ ਲਾਓਗੇ ਤਾਂ ਉਹਨਾਂ ਦੀ ਮਰਜ਼ੀ ਨਾਲ ਜੇ ਇੱਥੇ ਆ ਕੇ ਉਹ ਵਿਕੂਗਾ ਤੇ ਤੁਹਾਡਾ ਤੁਹਾਡਾ ਸਾਰੇ ਦਾ ਸਾਰਾ ਧੰਦਾ ਖਤਮ। ਅਸਲ ਕਹਾਣੀ ਇਹਦੇ ਮਗਰ ਆ ਹੈ। ਤਾਂ ਜਿਨ੍ਹਾਂ ਨੂੰ ਅਸੀਂ ਰੋਕ ਰਹੇ ਹਾਂ, ਉਹ ਸਾਡੇ ਤੇ ਫਿਰ ਗੋਲੀਆਂ ਚਲਾਉਣਗੇ।
ਉਹ ਗੋਲੀਆਂ ਚੱਲਣਗੀਆਂ ਆਪਣੇ ਤੇ। ਇਹ ਉਹਦੇ ਚੋਂ ਗੋਲੀਆਂ ਚੱਲੀਆਂ ਨੇ। ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਐਮ ਐਸ ਪੀ ਹੈ ਜਿਹੜੀ, ਇਹ ਡਬਲਯੂ ਟੀ ਓ ਦੀਆਂ ਧਾਰਾਵਾਂ ਦਾ ਵਿਰੋਧ ਕਰਦੀ ਹੈ। ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋਲੀਆਂ ਚਲਵਾਊਗਾ। ਇੰਨੇ ਤਕੜੇ ਹੋ ਕੇ ਲੜਨਾ ਪਏਗਾ। ਮੈਂ ਜਿਹੜੀ ਗੱਲ ਕਹਿ ਰਿਹਾ ਸੀ, ਮੈਂ ਧੰਨਵਾਦ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ, ਪੰਜਾਬ ਦੇ ਨੌਜਵਾਨਾਂ, ਹਰਿਆਣੇ ਦੇ ਨੌਜਵਾਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਸਾਡੇ ਬਜ਼ੁਰਗਾਂ ਦਾ ਧੰਨਵਾਦੀ ਹਾਂ ਕਿ ਜਿਸ ਵੇਲੇ ਮੈਂ ਇਹ ਸਟੈਪ ਲੈਣ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ, ਇੱਕ ਗੱਲ ਹੈ, ਜੇ ਤਾਂ ਸਰਕਾਰ ਆਪਾਂ ਨੂੰ ਚੱਕ ਗਈ ਇੱਥੋਂ, ਫਿਰ ਤਾਂ ਆਪਾਂ ਹਾਰ ਜਾਵਾਂਗੇ, ਤੇ ਜੇ ਸਰਕਾਰ ਨੂੰ ਤੁਸੀਂ ਚੱਕਣ ਨਾ ਦਿੱਤਾ ਫਿਰ ਆਪਾਂ ਜਿੱਤ ਜਾਵਾਂਗੇ। ਇਹ ਮੈਂ ਕਹੀ ਸੀ ਗੱਲ, ਤੇ ਉਹ ਫਿਰ ਸਾਡੇ ਨੌਜਵਾਨਾਂ ਨੇ ਤਿੰਨ ਮਹੀਨੇ ਨਿਭਾਇਆ, ਪੂਰਾ ਡਟ ਕੇ ਨਿਭਾਇਆ। ਦਿਨੇ ਵੀ ਪਹਿਰਾ, ਰਾਤ ਨੂੰ ਵੀ ਪਹਿਰਾ, ਹਰ ਵਕਤ ਉਹਨਾਂ ਨੌਜਵਾਨਾਂ ਦਾ ਪਹਿਰਾ ਚੱਲਦਾ ਸੀ। ਸਰਕਾਰ ਦੀ ਜੁਰਤ ਨਹੀਂ ਪਈ ਤੁਹਾਡੇ ਮੋਰਚੇ ਨੂੰ ਛੇੜ ਜਾਣ। ਉਦੋਂ ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਕਿ ਨਾ ਜੀ, ਹੁਣ ਤਾਂ ਉੱਥੇ ਨੁਕਸਾਨ ਬਹੁਤ ਬਾਹਲਾ ਹੋਊਗਾ, ਅਸੀਂ ਹੁਣ ਹਾਲਾਤ 'ਚ ਨਹੀਂ ਗੇ, ਅਸੀਂ ਨਹੀਂ ਉੱਥੇ ਜਾ ਕੇ ਮੋਰਚੇ ਨੂੰ ਛੇੜ ਸਕਦੇ। ਇਹੀ ਭਗਵੰਤ ਮਾਨ ਦੀ ਸਰਕਾਰ ਸੀ। ਤੋ ਮੈਂ ਮੇਰਾ ਕਹਿਣ ਦਾ ਭਾਵ ਹੈ ਕਿ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਪਰ ਇੱਕ ਗੱਲ ਜ਼ਰੂਰ ਹੈ, ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ।